ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਸਾਮਰਾਜਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਜਨਤਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਜਨਤਕ ਜਥੇਬੰਦੀਆਂ ਦਾ ਸਾਂਝਾ ਮੰਚ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਜਨਤਕ ਜਥੇਬੰਦੀਆਂ ਦਾ
ਲਾਲ ਸਲਾਮ, ਲਾਲ ਸਲਾਮ।
ਮਈ ਦਿਵਸ ਤੇ ਸ਼ਹੀਦਾਂ ਨੂੰ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ।
ਅੱਜ ਦਾ ਕੌਮਾਂਤਰੀ ਦਿਵਸ ਜਿਹੜਾ ਮਈ ਦਿਵਸ, ਦੁਨੀਆ ਭਰ ਦੇ ਵਿੱਚ ਜਿਹੜਾ ਮਜ਼ਦੂਰਾਂ ਦਾ ਦਿਨ ਜਿਹੜਾ ਮਈ ਦਿਵਸ ਜਿਹੜਾ ਮਨਾਇਆ ਜਾ ਰਿਹਾ, ਉਹਦੀ ਤਰਫੋਂ ਅੱਜ ਅਸੀਂ ਸ਼ਹੀਦ ਦੀਪਕ ਭਵਨ ਯਾਦਗਾਰੀ ਟਰੱਸਟ ਦੇ ਵਿੱਚ ਸੂਹਾ ਪਰਚਮ ਲਹਿਰਾ ਕੇ ਜਿਹੜਾ ਸ਼ਹੀਦਾਂ ਨੂੰ ਜਿਹੜਾ ਯਾਦ ਕੀਤਾ ਗਿਆ, ਜਿਹੜੇ ਸ਼ਿਕਾਗੋ ਦੇ ਸ਼ਹਿਰ ਦੇ ਵਿੱਚ ਜਿਹੜੇ ਸ਼ਹੀਦ ਹੋਏ ਆ, ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਨ ਵਾਸਤੇ ਜਨਤਕ ਜਥੇਬੰਦੀਆਂ ਦੇ ਸਾਂਝੇ ਮੰਚ ਵੱਲੋਂ ਵੱਖ-ਵੱਖ ਜਥੇਬੰਦੀਆਂ ਦੇ ਇੱਥੇ ਆਗੂ ਸਾਹਿਬਾਨ ਆਏ ਆ। ਉਹਨਾਂ ਵੱਲੋਂ ਅੱਜ ਅਸੀਂ ਜਿਹੜਾ ਇੱਥੇ ਝੰਡਾ ਲਹਿਰਾ ਕੇ ਉਹਨਾਂ ਸ਼ਹੀਦਾਂ ਨੂੰ ਜਿਹੜਾ ਪ੍ਰਣਾਮ ਕਰਨ ਵਾਸਤੇ ਆਏ ਹਾਂ। ਤੇ ਅੱਜ ਇਹ ਅਸੀਂ ਸੁਨੇਹਾ ਦੇਣ ਆਏ ਹਾਂ ਕਿ ਜਿਨ੍ਹਾਂ ਸ਼ਹੀਦਾਂ ਨੇ ਆਪਣਾ ਖੂਨ ਵਹਾ ਕੇ, ਜਿਨ੍ਹਾਂ ਨੇ ਬਹੁਤ ਹੀ ਜਿਹੜਾ ਤਿੱਖਾ ਸੰਘਰਸ਼ ਲੜ ਕੇ ਮਜ਼ਦੂਰਾਂ ਦੀ ਅੱਜ ਦੇ ਦਿਨ ਦੇ ਉੱਤੇ ਜਿੱਥੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਉੱਥੇ ਅੱਜ ਦੇ ਮਜ਼ਦੂਰਾਂ ਦੇ ਉੱਤੇ ਜਿੱਤਾਂ ਵੀ ਜਿਹੜੀਆਂ ਪ੍ਰਾਪਤ ਕੀਤੀਆਂ ਕਿ ਜਿੱਥੇ ਕਿ ਉਸ ਸਾਮਰਾਜ ਵੱਲੋਂ ਜਿਹੜਾ 24-24 ਘੰਟੇ ਜਿਹੜੇ ਮਜ਼ਦੂਰਾਂ ਕੋਲ ਕੰਮ ਲਿਆ ਜਾਂਦਾ ਸੀ, ਅੱਜ ਦੇ ਦਿਨ ਦੇ ਉੱਤੇ 8 ਘੰਟੇ ਦੀ ਮੰਗ ਜਿਹੜੀ ਮਨਾਈ ਤੇ ਜਿਹੜੀ ਕਿ ਐਤਵਾਰ ਦੀ ਛੁੱਟੀ ਦਾ ਜਿਹੜਾ ਨਾ ਕਿ ਉਸ ਜਿਹੜੀ ਜਾਬਰ ਸਰਕਾਰ ਸੀ ਉਹਦਾ ਜਿਹੜਾ ਮਨਾਇਆ। ਪਰ ਅੱਜ ਸਾਡੇ ਉੱਤੇ ਬਹੁਤ ਸਾਰੀਆਂ ਜਿਹੜੀਆਂ ਚੁਣੌਤੀਆਂ ਆ ਕਿ ਅੱਜ ਸਾਡੇ ਹੁਕਮਰਾਨ ਜਿਹੜੇ ਸਾਡੇ ਦੇਸ਼ ਦੇ ਉੱਤੇ ਰਾਜ ਕਰ ਰਹੇ ਆ, ਅੱਜ ਫੇਰ ਉਹਨਾਂ ਦੇ ਸਾਮਰਾਜੀ ਇਸ਼ਾਰਿਆਂ ਦੇ ਉੱਤੇ ਜਿਹੜੀਆਂ ਉਹੀ ਨੀਤੀਆਂ ਜਿਹੜੀਆਂ ਲਾਗੂ ਕਰ ਰਹੇ ਆ ਕਿ ਜਿਹੜੇ 8 ਘੰਟੇ ਤੋਂ ਜਿਹੜਾ 12 ਘੰਟੇ ਦੀਆਂ ਤਜਵੀਜ਼ਾਂ ਜਿਹੜੀਆਂ ਲਾਗੂ ਜਿਹੜੀਆਂ ਕੀਤੀਆਂ ਜਾ ਰਹੀਆਂ, ਜਿਹੜੇ ਕਿ ਲੰਮੇ ਸਮੇਂ ਤੋਂ ਲੋਕਾਂ ਨੇ ਤਿੱਖਾ ਸੰਘਰਸ਼ ਕਰਕੇ ਜਿਹੜੇ ਕਿਰਤ ਕਾਨੂੰਨ ਜਿਹੜੇ ਬਣਾਏ ਸੀ, 44 ਕਿਰਤ ਕਾਨੂੰਨ, ਉਹਨਾਂ ਕਿਰਤ ਕਾਨੂੰਨਾਂ ਨੂੰ ਤੋੜ ਕੇ ਅੱਜ ਜਿਹੜੀ ਆ ਕਿ ਕੇਂਦਰ ਦੀ ਸਰਕਾਰ ਹੋਵੇ ਜਾਂ ਪੰਜਾਬ ਦੀ ਸਰਕਾਰ ਹੋਵੇ, ਉਹਨਾਂ ਨੂੰ ਸ਼ਹਿ ਦੇ ਕੇ ਜਿਹੜਾ ਚਾਰ ਕੋਡਾਂ ਦੇ ਵਿੱਚ ਜਿਹੜਾ ਬਦਲਿਆ ਜਾ ਰਿਹਾ, ਜਿਹੜਾ ਕਿ ਮਜ਼ਦੂਰਾਂ, ਕਿਸਾਨਾਂ ਤੇ ਮੁਲਾਜ਼ਮਾਂ ਦੇ ਆਮ ਵਿਰੋਧੀ ਆ। ਅਸੀਂ ਅੱਜ ਦੇ ਇਸ ਦਿਨ ਦੇ ਉੱਤੇ ਸੱਦਾ ਦੇ ਦਿੰਦੇ ਹਾਂ ਕਿ ਆਉਣ ਵਾਲੇ ਜਿਹੜੀਆਂ ਨੀਤੀਆਂ ਆ, ਇਹਨਾਂ ਨੀਤੀਆਂ ਦਾ ਮੁਕਾਬਲਾ, ਜਿਹੜੀਆਂ ਕਾਰਪੋਰੇਟ ਘਰਾਣਿਆਂ ਦੇ ਪੱਖ ਤੇ ਜਿਹੜੀਆਂ ਭੁਗਤ ਰਹੀਆਂ, ਉਹਨਾਂ ਨੀਤੀਆਂ ਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰਨ ਲਈ ਜਥੇਬੰਦੀਆਂ ਬਣਾ ਕੇ ਤਿੱਖਾ ਸੰਘਰਸ਼ ਕਰਨ ਦੀ ਜਿਹੜੀ ਲੋੜ ਹੈ।